ਉਹ ਟਰੈਕਟਰ ਆ, ਗਾਂ ਦੇ ਉੱਤੇ ਟਰੈਕਟਰ ਖੜਾ, ਉਹ ਬੁੱਚੜਖਾਨੇ ਨਾਲੋਂ ਹੋਰ ਕੀ ਘਾਟਾ। ਗਾਂ ਖੜੀ ਆ, ਉਹਦੇ ਕੀੜੇ ਪਏ ਖੜੇ ਆ। ਇੱਥੇ ਹੋਰ ਬਥੇਰੇ ਪਸ਼ੂ ਆ ਜਿਹੜੇ ਜਿੰਨੇ ਲਹੂ ਨਾਲ ਲਹੂ ਲੁਹਾਨ ਹੋਏ ਪਏ ਆ। ਉਹ ਬੱਚੇ ਆ ਤਿੰਨ ਤੜਫੀ ਜਾਂਦੇ ਆ, ਇੱਕ ਗਾਂ ਉਹ ਪਈ ਆ। ਤੇ ਡਾਕਟਰ ਸਾਹਿਬ ਬੰਦੇ ਅਸੀਂ ਡਿਊਟੀ ਕਰਕੇ ਜਾਂਦੇ ਆ, ਜੇ ਡਿਊਟੀ ਕਰਕੇ ਜਾਂਦੇ ਇਹਨਾਂ ਦੀ ਜ਼ਿੰਮੇਵਾਰੀ ਨਹੀਂ। ਪੁੰਨ ਦਾ ਕੀ ਲੱਗਣਾ, ਹੁਣ ਤਾਂ ਪਾਪ ਲੱਗ ਰਿਹਾ ਜੀ। ਇੱਥੇ ਦਾ ਖੁੰਬਾਂ ਦੀ ਖੇਤੀ ਕੀਤੀ ਜਾ ਰਹੀ ਆ
ਇਸ ਫੀਡ ਦੇ ਨਾਲ ਗਊਆਂ ਕਿੰਨੀਆਂ ਕੁ ਤੰਦਰੁਸਤ ਰਹਿ ਸਕਦੀਆਂ ਹਨ?
ਕਾਰ ਤੋਂ। ਜੇ ਤਾਂ ਇਹਨੂੰ ਚਲਾਉਣਾ ਸਹੀ ਤਰੀਕੇ ਨਾਲ ਚਲਾਇਆ ਜਾਵੇ, ਨਹੀਂ ਇਹਨੂੰ ਬੰਦ ਕੀਤਾ ਜਾਵੇ। ਅਸੀਂ ਭੁੱਖੀਆਂ ਤੇ ਆਈਆਂ, ਅਸੀਂ ਗਾਵਾਂ ਦੀ ਨਿੱਕੀ ਆ ਢਿੱਡ ਭਰਨ ਖਾਤਰ ਇਹ ਜ਼ਮੀਨ ਦਿੱਤੀ ਸੀ, ਅਸੀਂ ਬੁੱਚੜਖਾਨਾ ਖੋਲ੍ਹਣ ਨੂੰ ਜ਼ਮੀਨ ਨਹੀਂ ਦਿੱਤੀ ਸੀ।
ਜਿਸ ਵੱਲੋਂ ਗਊਆਂ ਦੀ ਹੋ ਰਹੀ ਬੇਕਦਰੀ ਨੂੰ ਰੋਕਣ ਦੇ ਲਈ Punjab ਦੇ ਹਰ ਪਿੰਡ ਵਿੱਚ ਗਊਸ਼ਾਲਾ ਖੋਲ੍ਹੀ ਜਾ ਰਹੀ ਹੈ। ਤਾਂ ਇਸੇ ਨੂੰ ਲੈ ਕੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਝੁੰਬਾ ਦੇ ਵਿੱਚ ਵੀ ਇੱਕ Punjab ਸਰਕਾਰ ਵੱਲੋਂ ਗਊਸ਼ਾਲਾ ਖੋਲ੍ਹੀ ਗਈ ਸੀ, ਜੋ ਕਿ ਪਿੰਡ ਦੀ ਨਗਰ ਪੰਚਾਇਤ ਅਤੇ ਪਿੰਡ ਵਾਸੀਆਂ ਵੱਲੋਂ ਇਹ ਜ਼ਮੀਨ ਦਾਨ ਦੇ ਰੂਪ ਵਿੱਚ ਗਊਸ਼ਾਲਾ ਨੂੰ ਦਿੱਤੀ ਗਈ ਸੀ। ਤਾਂ ਅੱਜ ਇਸ ਗਊਸ਼ਾਲਾ ਦੇ ਵਿੱਚ ਇਹ ਪਿੰਡ ਵਾਸੀ ਇਕੱਠੇ ਹੋਏ ਹਨ, ਗੱਲਬਾਤ ਕਰਦੇ ਹਾਂ ਇਹਨਾਂ ਦੇ ਨਾਲ ਕੀ ਹੈ ਮਾਮਲਾ। ਹਾਂਜੀ ਬਾਈ ਜੀ, ਕੀ ਨਾਮ ਕੀ ਹੈ ਜੀ?
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਾਰਾ ਨਗਰ ਕਿਸਾਨ ਮਜ਼ਦੂਰ ਇੱਥੇ ਇਕੱਠੇ ਹੋਏ ਆ।
ਜਗਸੀਰ ਜੀ, ਕੀ ਮਾਮਲਾ, ਕਿਉਂ ਇਕੱਠੇ ਹੋਏ ਹੋ ਜੀ?
ਇਹ ਜੀ ਇਕੱਠੇ ਗਊਸ਼ਾਲਾ ਜਿਹੜੀਆਂ ਪੰਚਾਇਤ ਨੇ ਜ਼ਮੀਨ ਦਿੱਤੀ ਸੀ ਸਾਨੂੰ, ਐ ਸੀਗਾ ਨਗਰ ਨੂੰ ਜ਼ਮੀਨ ਚੱਲ ਦੇਤੀ ਪੰਚਾਇਤ ਨੇ। ਇੱਥੇ ਹਾਦਸੇ ਹੁੰਦੇ ਸੀ, ਕੀਮਤੀ ਜਾਨਾਂ ਜਾਂਦੀਆਂ ਸੀ, ਗਾਈਆਂ ਭੁੱਖੀਆਂ ਤਾਈਆਂ ਮਰਦੀਆਂ ਸੀ। ਗਊਸ਼ਾਲਾ ਨੂੰ ਥਾਂ ਪੰਚਾਇਤ ਨੇ ਦੇਤੀ, ਸਰਕਾਰ ਨੇ ਬਣਾ ਦਿੱਤੀ। ਉਦੋਂ ਬਾਅਦ ਕਿੱਥੇ ਦਾ ਗਊਆਂ ਦਾ ਢਿੱਡ ਭਰਨਾ ਸੀਗਾ, ਕਿੱਥੇ ਭੁੱਖੀਆਂ ਧਿਆਈਆਂ ਮਾਰੀਆਂ ਜਾ ਰਹੀਆਂ ਸੀ। ਤਾਂ ਇਹੀ ਕਵਾਂਗੇ ਜਿਹੜਾ ਇੱਥੋਂ ਦਾ ਠੇਕੇਦਾਰ ਆ, ਬੁੱਚੜਖਾਨਾ ਚਲਾ ਰਿਹਾ।
ਕਿਸ ਗੱਲ ਨੂੰ ਲੈ ਕੇ ਬੁੱਚੜਖਾਨਾ ਕਿਵੇਂ ਗਿਆ?
ਬੁੱਚੜਖਾਨਾ ਅਸੀਂ ਐਂ ਕਹਿ ਦਿੰਦੇ ਆ, ਉਹ ਟਰੈਕਟਰ ਆ, ਗਾਂ ਦੇ ਉੱਤੇ ਟਰੈਕਟਰ ਖੜਾ, ਉਹ ਬੁੱਚੜਖਾਨੇ ਨਾਲੋਂ ਹੋਰ ਕੀ ਘਾਟਾ। ਜੇ ਕੋਈ ਨੱਪਣ ਦਾ ਮਰ ਗਈ ਗਾਂ, ਉਹਨੂੰ ਇੱਕ ਨੱਪਣ ਦਾ ਤਰੀਕਾ ਹੁੰਦਾ, ਜੇਬੀਸੀ ਸੱਦਣ ਉਹਨੂੰ, ਟੋਆ ਨੱਪਣਾ ਔਰ ਡੂੰਘਾ ਕਰਨਾ ਨੱਪਣ ਉਹਨੂੰ। ਇਹ ਥੋੜੀ ਆ ਟਰੈਕਟਰ ਉਹਦੇ ਉੱਤੇ ਚੜਾ ਕੇ ਤੇ ਮਿੱਟੀ ਪਾਉਣ ਉਹਦੇ ਤੇ। ਤੇ ਇੱਥੇ ਲੱਖਾਂ ਨਕੀ ਦੂਜਾ ਜੀ, ਇੱਥੇ ਸਾਰੇ ਨੇੜੇ ਨੇੜੇ ਧਰਮ ਦੇ ਗਊਸ਼ਾਲਾ ਦੇ ਟੋਏ ਪੱਟੇ ਵੇ ਆ, ਟੋਏ ਪੱਟ ਕੇ ਗਾਈਆਂ ਨੱਪੀਆਂ ਵੀਆਂ, ਗਾਈਆਂ ਨੰਗੀਆਂ ਹੋ ਗਈਆਂ, ਉਹਦੇ ਨਾਲ ਮੁਸਕ ਮਾਰਦਾ, ਕੀੜੇ ਪਏ ਖੜੇ ਆ, ਬਿਮਾਰੀ ਫੈਲਣ ਦਾ ਡਰ ਆ।
ਤੁਸੀਂ ਕਹਿੰਦੇ ਹੋ ਗਊਆਂ ਮਰ ਰਹੀਆਂ, ਕਿਸ ਕਾਰਨ ਮਰ ਰਹੀਆਂ?
ਭੁੱਖੀਆਂ ਧਿਆਈਆਂ ਮਰ ਰਹੀਆਂ। ਇੱਥੇ ਕੋਈ ਫੀਡ ਦਾ ਪ੍ਰਬੰਧ ਨਹੀਂ, ਕੁਛ ਨਹੀਂ, ਤੇ ਪਾਣੀ ਦੀਆਂ ਟੈਂਕੀਆਂ ਵੀ ਖਾਲੀ ਪਈਆਂ ਸੀ ਤੜਕੇ। ਕੋਈ ਡਾਕਟਰ ਦਾ ਨਹੀਂ, ਲਾਭ ਇੱਥੇ ਪਸ਼ੂਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ ਪਈਆਂ, ਪਸ਼ੂ ਤੜਫੀ ਜਾਂਦੇ ਆ ਤੇ ਡਾਕਟਰ ਸਾਹਿਬਾਂ ਦੇ ਅਸੀਂ ਪੱਟੀ ਕਰਕੇ ਇਹਨਾਂ ਦੇਖ ਵੇਖ ਕੇ ਆਉਂਦੇ ਆ। ਉਹ ਗਾਂ ਖੜੀ ਆ, ਉਹਦੇ ਕੀੜੇ ਪਏ ਖੜੇ ਆ। ਇੱਥੇ ਹੋਰ ਬਥੇਰੇ ਪਸ਼ੂ ਆ ਜਿਹੜੇ ਜਿੰਨੇ ਲਹੂ ਨਾਲ ਲਹੂ ਲੁਹਾਨ ਹੋਏ ਪਏ ਆ। ਉਹ ਬੱਚੇ ਆ ਤਿੰਨ ਤੜਫੀ ਜਾਂਦੇ ਆ, ਇੱਕ ਗਾਂ ਉਹ ਪਈ ਆ ਤੇ ਡਾਕਟਰ ਸਾਹਿਬਾਂ ਦੇ ਅਸੀਂ ਡਿਊਟੀ ਕਰਕੇ ਜਾਂਦੇ ਆ। ਜੇ ਡਿਊਟੀ ਕਰਕੇ ਜਾਂਦੇ, ਇਹਨਾਂ ਦੀ ਜ਼ਿੰਮੇਵਾਰੀ ਨਹੀਂ ਕਿ ਪਿੰਡ ਦੇ ਨਗਰ ਦੇ ਧਿਆਨ ਚ ਲਿਆਉਂਦੇ? ਇੱਥੇ ਗਊਆਂ ਦਾ ਆਹ ਹਾਲ ਆ। ਅਸੀਂ ਮੰਗ ਕਰਦੇ ਆ ਸਰਕਾਰ ਤੋਂ, ਜੇ ਤਾਂ ਇਹਨੂੰ ਚਲਾਉਣਾ ਸਹੀ ਤਰੀਕੇ ਨਾਲ ਚਲਾਇਆ ਜਾਵੇ, ਨਹੀਂ ਇਹਨੂੰ ਬੰਦ ਕੀਤਾ ਜਾਵੇ। ਅਸੀਂ ਭੁੱਖੀਆਂ ਤੇ ਆਈਆਂ, ਅਸੀਂ ਗਾਵਾਂ ਦੀ ਨਿੱਕੀ ਢਿੱਡ ਭਰਨ ਖਾਤਰ ਇਹ ਜ਼ਮੀਨ ਦਿੱਤੀ ਸੀ, ਅਸੀਂ ਬੁੱਚੜਖਾਨਾ ਖੋਲ੍ਹਣ ਨੂੰ ਜ਼ਮੀਨ ਨਹੀਂ ਦਿੱਤੀ ਸੀ।
ਜਗਸੀਰ ਜੀ, ਪਿੰਡ ਨੇ ਜ਼ਮੀਨ ਦਾਨ ਦਿੱਤੀ, ਗਊਸ਼ਾਲਾ ਬਣ ਜੂਗੀ, ਉਹਦੇ ਵਿੱਚ ਅਵਾਰਾ ਗਊਆਂ ਰਹਿਣਗੀਆਂ, ਗਊਆਂ ਆਪਣਾ ਪੇਟ ਭਰ ਕੇ ਖਾਣਾ ਖਾਣਗੀਆਂ, ਪੁੰਨ ਲੱਗੂਗਾ ਪਿੰਡ ਨੂੰ, ਹੋ ਰਿਹਾ ਕੁਛ ਹੋਰ?
ਪੁੰਨ ਦਾ ਕੀ ਲੱਗਣਾ, ਹੁਣ ਤਾਂ ਪਾਪ ਲੱਗ ਰਿਹਾ ਜੀ। ਇੱਥੇ ਦਾ ਖੁੰਬਾਂ ਦੀ ਖੇਤੀ ਕੀਤੀ ਜਾ ਰਹੀ ਆ, ਇੱਥੇ ਗੜੋਇਆਂ ਦੀ ਖਾਦ ਪੈਦਾ ਕੀਤੀ ਜਾ ਰਹੀ ਆ। ਪੱਤਰਕਾਰ ਤੇ ਪ੍ਰਸ਼ਾਸਨ ਨੂੰ ਧਿਆਨ ਚ ਲਿਆ ਤਾਂ ਅਸੀਂ ਕੋਈ ਇੱਥੇ ਢੇਰ ਲੱਗੇ ਪਏ ਆ, ਉਹ ਨਹੀਂ ਚੱਕਦੇ। ਲੇਬਰ ਤੋਂ ਖੁੰਬਾਂ ਦਾ ਤੇ ਖੜੋਏ ਬਣਾਉਣ ਦਾ ਕੰਮ ਲਿਆ ਜਾਂਦਾ। ਉਹ 12-1 ਵੱਜ ਗਿਆ ਤੇ ਨੀਰਾ ਗਾਈਆਂ ਨੂੰ ਹੁਣ ਪਾਉਂਦੇ ਆ। ਜਿਹੜਾ ਮਾੜਾ ਮੋਟਾ ਹਰਾ ਚਾਰਾ ਆਇਆ ਉਹ ਮੁਸ਼ਕ ਆਇਆ। ਚਾਰ ਟਰੈਕਟਰ ਆਇਆ, ਤਿੰਨ ਦਾਨੀ ਵੀਰ ਨੇ ਕਿਸੇ ਨੇ ਦਿੱਤੇ ਆ, ਟਰਾਲੀਆਂ ਦਿੱਤੀਆਂ, ਕੋਈ ਦਾਨੀ ਵੀਰ ਨੇ ਵੱਡੇ ਹੜੰਬੇ ਦਿੱਤੇ ਆ। ਉਹ ਜਾਂਚ ਦਾ ਵਿਸ਼ਾ ਕਿੱਧਰ ਗਏ ਉਹ? ਤਾਂ ਕਰਕੇ ਸਾਡੀ ਮੰਗ ਆ ਇੱਥੇ ਬੁੱਚੜਖਾਨਾ ਨਾ ਬਣਾਇਆ ਜਾਵੇ, ਗਊਆਂ ਦੀ ਹੱਤਿਆ ਨਾ ਕੀਤੀ ਜਾਵੇ।
ਤਾਂ ਇਸੇ ਹੀ ਪਿੰਡ ਦੇ ਕੁਛ ਹੋਰ। ਹਾਂਜੀ ਬਾਈ ਜੀ, ਕੀ ਨਾਮ ਕੀ ਆ?
ਗਗਨਦੀਪ ਸਿੰਘ ਜੀ।
ਗਗਨਦੀਪ ਜੀ, ਅੱਜ ਇਕੱਠੇ ਹੋਏ ਹੋ, ਕੀ ਮਾਮਲਾ ਕੀ ਆ?
ਮਾਮਲਾ ਇਹ ਹੈ ਜੀ, ਸਾਡੇ ਪਿੰਡ ਦੀ ਜ਼ਮੀਨ ਸੀਗੀ ਪੰਚਾਇਤੀ। ਸਾਡੀ ਪੰਚਾਇਤ ਨੇ ਸਰਕਾਰ ਨੂੰ ਜ਼ਮੀਨ ਦਿੱਤੀ ਹੈ, 10 ਕਿੱਲੇ ਜ਼ਮੀਨ ਦਿੱਤੀ ਹੈ, 25 ਕਿੱਲੇ ਜ਼ਮੀਨ ਹੈ। ਇਹਨਾਂ ਨੇ ਇੱਥੇ ਗਊਸ਼ਾਲਾ ਦੇ ਪੁੰਨ ਦੀ ਥਾਂ ਤੇ ਇਹਨਾਂ ਨੇ ਬੁੱਚੜਖਾਨਾ ਖੋਲ੍ਹ ਛੱਡਿਆ। ਜੋ ਪਿੰਡ ਦੇ ਵਿੱਚੋਂ ਰਾਸ਼ਨ ਆਉਂਦਾ ਇਕੱਠਾ ਹੋ ਕੇ, ਕੋਈ ਕਣਕ ਦਾ ਦਾਨ ਦਿੰਦਾ, ਕੋਈ ਆਟਾ ਦਿੰਦਾ, ਕੋਈ ਰੋਟੀ ਦਿੰਦਾ। ਜਿਹੜੀ ਕਣਕ ਹੁੰਦੀ ਹੈ ਵੇਚਣ ਵਾਲੀ ਚੀਜ਼ ਹੁੰਦੀ ਹੈ, ਰਾਹ ਦੇ ਵਿੱਚ ਵੇਚ ਆਉਂਦੇ ਆ। ਜੋ ਬੰਦੇ ਇਹਨਾਂ ਨੇ ਇਕੱਠੇ ਕਰਨ ਤੇ ਰੱਖੇ ਹੋਏ ਆ, ਤਿੰਨ ਰੇਹੜੀਆਂ ਇਹਨਾਂ ਦੀਆਂ, 7 ਪਿੰਡਾਂ ਦੇ ਵਿੱਚ ਇਹ ਜਾਂਦੇ ਆ ਜੀ। ਹੱਥ ਨੇ ਰੇਹੜੀਆਂ ਫੁੱਲ ਹੁੰਦੀਆਂ, ਉਧਰੋਂ ਜੀ ਇਹ ਵੇਚ ਕੇ ਆਪਦਾ ਰਾਸ਼ਨ ਉਧਰੋਂ ਰੇਹੜੀਆਂ ਵਾਲੇ ਫੁੱਲ ਹੁੰਦੇ ਆ ਠੇਕਿਆਂ ਤੋਂ ਫਿਰ। ਤੇ ਇੱਥੇ ਗਊਆਂ ਨੂੰ ਕੀ ਆਵੇ ਜੀ, ਗਊਆਂ ਨੂੰ ਪੈਣਾ ਕੀ ਸੀਗਾ ਇੱਥੇ? ਇੱਥੇ ਭੁੱਖੀਆਂ ਮਰੀ ਜਾਂਦੀਆਂ, ਟਰੈਕਟਰਾਂ ਨਾਲ ਇਹ ਜਾਉਂਦੀਆਂ ਗਊਆਂ ਦੱਬੀ ਜਾਂਦੇ ਆ, ਪਿੰਜਰ ਦਸੀ ਜਾਂਦੇ ਆ ਗਊਆਂ ਦੇ ਉਵੇਂ ਪਈਆਂ। ਕੋਈ ਵੱਛੇ ਦੀ ਕਿਸੇ ਦੀ ਲੱਤ ਟੁੱਟੀ ਪਈ ਹੈ, ਕਿਸੇ ਗਾਂ ਦੀ ਲੱਤ ਟੁੱਟੀ ਪਈ ਹੈ ਜੀ, ਕੋਈ ਗਾਂ ਖੜੀ ਨਹੀਂ ਹੋ ਰਹੀ। ਸੱਜਰ ਗਾਈਆਂ ਜਿਹੜੀਆਂ ਸੂਈਆਂ ਵਾਂਗਾਂ, ਉਹਨਾਂ ਤੋਂ ਖੜਾ ਨਹੀਂ ਹੋ ਰਿਹਾ ਜੀ, ਆਪਣਾ ਸਰੀਰ ਲੈ ਕੇ ਨਹੀਂ ਚੱਕਿਆ ਜਾ ਰਿਹਾ, ਤੇ ਉਹ ਦੁੱਧ ਕਿੱਥੋਂ ਦੇਣਗੀਆਂ? ਤੇ ਇਹ ਜਿਹੜਾ ਕੋਈ ਹੁੰਦਾ ਨਿਚੋੜ ਉਹਨਾਂ ਦਾ, ਉਹ ਨਿਚੋੜ ਕੇ ਤੇ ਡੇਅਰੀ ਤੇ ਪਾ ਜਾਂਦੇ ਆ ਜੀ, ਖਾਣ ਪੀਣ ਚੱਲੀ ਜਾਂਦਾ ਇਹਨਾਂ ਦਾ। ਅਸੀਂ ਆਨੇ ਆ ਵੀ ਇਸ ਜਿਹੜਾ ਠੇਕੇਦਾਰ ਆ ਤੇ ਜੋ ਇਹਨਾਂ ਦਾ ਮੰਨ ਕੇ ਕੋਈ ਹੋਰ ਅਧਿਕਾਰੀ ਆ, ਉਹਤੇ ਪੂਰੀ ਇਹ ਜਾਂਚ ਕਰਕੇ ਉਹਦੇ ਤੇ ਪੂਰੀ ਕਾਰਵਾਈ ਕੀਤੀ ਜਾਵੇ ਤੇ ਢੰਗ ਨਾਲ ਚਲਾਇਆ ਜਾਵੇ ਇਹਨੂੰ। ਜੇ ਨਹੀਂ ਚੱਲਦੀ ਤਾਂ ਇਹਨੂੰ ਬੰਦ ਕੀਤਾ ਜਾਵੇ। ਇਹ ਸਾਡੇ ਨਗਰ ਦੇ ਉੱਤੇ ਪੰਨ ਦਾ ਕੀ ਹੋਣਾ ਸੀ, ਬਹੁਤ ਜ਼ਿਆਦਾ ਭਾਰ ਆ।
ਪਾਪ ਹੋ ਰਿਹਾ, ਇਹ ਜਮਾਂ ਨਰਥ ਹੋ ਰਿਹਾ। ਆਪਾਂ ਤਾਂ ਗਊ ਦੇ ਚਾਰਾ ਪਾਉਣੇ ਆ ਜੀ, ਕੋਈ ਆਟਾ ਦਿੰਦਾ, ਕੋਈ ਪੇੜਾ ਦਿੰਦਾ ਜੀ। ਇਹਨਾਂ ਨੇ ਜੋ ਗਊਆਂ ਲਿਆਂਦੀਆਂ ਇੱਥੇ ਭੁੱਖੀਆਂ ਖੜੀਆਂ ਜੀ ਗਰਕ ਦੇ ਵਿੱਚ, ਨਾ ਕੋਈ ਪਾਣੀ ਦਾ ਪ੍ਰਬੰਧ ਆ, ਨਾ ਕੋਈ ਚਾਰਾ ਪਾਉਣ ਦਾ ਪ੍ਰਬੰਧ ਆ ਜੀ। ਗਲੀ ਤੂੜੀ ਆ, ਗਲੀਆਂ ਰੋਟੀਆਂ ਜੀ ਸੁੱਕੀਆਂ ਪਈਆਂ, ਗਲੀਆਂ ਪਈਆਂ ਵਿੱਚ ਕੀੜੇ ਪਏ ਪਏ ਆ, ਉਹ ਨਹੀਂ ਪਾ ਸਕਦੇ ਜੀ। ਇਹ ਕੱਲੀ ਤੂੜੀ ਪਾਈ ਜਾਂਦੇ ਆ, ਪਰਾਲੀ ਆ ਜੀ ਉਹ ਪਾਈ ਜਾਂਦੇ ਆ ਗਲੀ ਜੀ, ਤੇ ਗਲੀ ਪਰਾਲੀ ਖਾ ਕੇ ਜੀ ਕਿੱਥੇ ਆਪਦਾ ਗੁਜ਼ਾਰਾ ਕਰਨਗੀਆਂ ਉਹ। ਇਹ ਗਊਆਂ ਦੀ ਆਪਾਂ ਨੇ ਗਊਸ਼ਾਲਾ ਇਹ ਖੋਲੀ ਸੀ ਵੀ ਇਹ ਜਿਹੜਾ ਕੋਈ ਅਵਾਰਾ ਪਸ਼ੂ ਹੁੰਦੇ ਆ, ਇਹ ਸੜਕਾਂ ਦੇ ਵਿੱਚ ਹਾਦਸੇ ਦਾ ਕਾਰਨ ਬਣ ਜਾਂਦੇ ਆ, ਕੋਈ ਜਾਨੀ ਨੁਕਸਾਨ ਚਲੀ ਜਾਂਦੀ ਆ। ਤੇ ਇਹਦਾ ਕਾਰਨ ਕਰਕੇ ਵੀ ਚਲੋ ਇਦੂ ਦਾ ਜ਼ਿਆਦਾ ਉਹ ਗਲੀਆਂ ਦੇ ਵਿੱਚ ਖਾਂਦੀਆਂ ਸੀਗੀਆਂ, ਕੋਈ ਬਾਰ ਦੇ ਵਿੱਚ ਬੱਠਲ ਪਾਉਣ ਦਾ, ਕੋਈ ਕਿਤੇ ਪਾਉਣ ਦਾ, ਕੋਈ ਇਹਦੇ ਵਾਹਨ 'ਚ ਜਾ ਕੇ ਚਰਿਆ ਆਉਂਦੀਆਂ। ਇੱਥੇ ਤਾਂ ਉਦੋਂ ਵੀ ਜ਼ਿਆਦਾ ਨਰਥ ਹੋ ਗਿਆ ਜੀ। ਉੱਥੇ ਢਿੱਡ ਦਾ ਭਰ ਲੈਂਦੀਆਂ ਸੀਗੀਆਂ, ਇੱਥੇ ਇਹ ਭੁੱਖੀਆਂ ਮਰ ਰਹੀਆਂ। ਦਿੱਤਾ ਪੁੰਨ ਦਾ ਕਰਕੇ ਸੀਗਾ, ਇਹਨਾਂ ਨੇ ਨਰਥ ਕਰਤਾ ਜੀ ਠੇਕੇਦਾਰ ਨੇ।
ਕੈਮਰਾਮੈਨ ਨੂੰ ਕਹੂੰਗਾ ਮੈਂ ਆਹ ਦਿਖਾਇਆ ਜਾਣ ਜੋ ਫੀਡ ਇਹ ਕਿਸਾਨ, ਇਹ ਪਿੰਡ ਦੇ ਲੋਕ ਦਿਖਾ ਰਹੇ ਆ ਕਿ ਇਸ ਤਰ੍ਹਾਂ ਦੀ ਫੀਡ ਇਹ ਗਊਆਂ ਨੂੰ ਦਿੱਤੀ ਜਾ ਰਹੀ ਹੈ। ਤਾਂ ਤੁਸੀਂ ਇਸ ਤਸਵੀਰਾਂ ਨੂੰ ਦੇਖ ਕੇ ਖੁਦ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਫੀਡ ਦੇ ਨਾਲ ਗਊਆਂ ਕਿੰਨੀਆਂ ਕੁ ਤੰਦਰੁਸਤ ਰਹਿ ਸਕਦੀਆਂ ਹਨ। ਤਾਂ ਇਸੇ ਨੂੰ ਲੈ ਕੇ ਹੋਰ ਪਿੰਡ ਦੇ ਵਾਸੀ ਵੀ ਮੌਜੂਦ ਹਨ। ਬਾਈ ਜੀ, ਕੀ ਨਾਮ ਕੀ ਆ?
ਕੇਵਲ ਸਿੰਘ ਜੀ।
ਕੇਵਲ ਜੀ, ਪਿੰਡ ਨੇ ਦਾਨ ਕੀਤੀ ਸੀ ਗਊਸ਼ਾਲਾ ਵਾਸਤੇ ਜ਼ਮੀਨ, ਵੀ ਵਧੀਆ ਪੁੰਨ ਦਾ ਕੰਮ ਆ ਤੇ ਪਿੰਡ ਨੂੰ ਪੁੰਨ ਲੱਗੂਗਾ, ਹੋ ਰਿਹਾ ਕੁਝ ਹੋਰ ਹੀ।
ਹਾਂਜੀ। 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 ਹੁਣ ਪਾਪ ਹੋ ਰਿਹਾ ਜੀ ਜਮਾ ਜੀ, ਇਹਦਾ ਜੀ ਜਮਾ ਇਹਨਾਂ ਜਿਉਂਦੀਆਂ ਨੂੰ ਦੱਬੀ ਜਾਂਦੇ ਆ ਜੀ, ਜਿਉਂਦੀਆਂ ਗਾਈਆਂ ਦੱਬਦੇ ਆ ਜੀ ਇਹ।
ਤੇ ਕੀ ਮੰਗ ਕੀ ਕਰਦੇ ਹੋ?
ਅਸੀਂ ਆਨੇ ਜੀ ਜੇ ਤਾਂ ਠੇਕੇਦਾਰ ਨੇ ਇਹੋ ਜਿਹਾ ਕੰਮ ਕਰਦਾ, ਉਹਦੇ ਤੇ ਪਰਚਾ ਦਰਜ ਕਰੋ, ਵੀ ਉਹਦੇ ਤੇ ਪਰਚਾ ਦਰਜ ਹੋਵੇ, ਜਿਵੇਂ ਉਹ ਟਰੈਕਟਰ ਤੇ ਗਾਂ ਥੱਲੇ ਮਾਰੀ ਇਹਨਾਂ ਨੇ। ਹਾਂਜੀ।
ਇਹਨਾਂ ਪਿੰਡ ਦੇ ਲੋਕਾਂ ਦਾ ਇਹੀ ਕਹਿਣਾ ਸੀ ਕਿ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਇਸ ਦੀ ਜਾਂਚ ਕਰਕੇ ਜੋ ਇਸ ਦੇ ਵਿੱਚ ਦੋਸ਼ੀ ਪਾਏ ਜਾਂਦੇ ਨੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੇ, ਤਾਂ ਜੋ ਕਿ ਆਏ ਦਿਨ ਇਸ ਪਿੰਡ ਦੇ ਵਿੱਚ, ਇਸ ਗਊਸ਼ਾਲਾ ਦੇ ਵਿੱਚ ਜੋ ਗਊਆਂ ਦੀਆਂ ਮੌਤਾਂ ਹੋ ਰਹੀਆਂ ਹਨ ਉਹਨਾਂ ਨੂੰ ਰੋਕਿਆ ਜਾਵੇ ਅਤੇ ਜੋ ਪਾਪ ਹੋ ਰਿਹਾ ਹੈ ਪਿੰਡ ਦੇ ਵਿੱਚ ਉਸ ਪਾਪ ਨੂੰ ਵੀ ਰੋਕਿਆ ਜਾਵੇ।
ਅੱਜ ਬਸ ਉਹ ਕਹਿੰਦੇ ਜੀ ਪ੍ਰਬੰਧ ਸਹੀ ਕਰ ਲਓ। ਮੈਂ ਕਿਹਾ ਜੀ ਕੋਈ ਗੱਲ ਨਹੀਂ। 7 ਬੰਦੇ EMPLOYEE ਹੈ ਸਾਡੇ ਕੋਲੇ, ਅਸੀਂ ਉਹ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਹੋਰ ਵੀ, ਕਿਉਂਕਿ ਹਜੇ ਅਫੋਰਡ ਨਹੀਂ ਕਰ ਪਾ ਰਹੇ। ਡਾਕਟਰ ਹੈ ਹੁਣ ਸਰਕਾਰੀ ਇੱਕ ਵਾਰੀ ਆਉਂਦਾ, ਅਸੀਂ ਆਪ ਦਾ ਵੀ ਡਾਕਟਰ ਰੱਖਿਆ ਹੋਇਆ ਦੂਜੀ ਗਊਸ਼ਾਲਾ 'ਚ, ਉਹਨੂੰ ਵੀ ਬੁਲਾਉਂਦੇ ਹਾਂ। ਜਦੋਂ ਕਿ ਹੁਣੇ ਹੀ ਫ੍ਰੈਕਚਰ ਹੋਇਆ ਸੀ, ਉਹਦਾ ਰਿਪੇਅਰ ਕੀਤੀ, ਠੀਕ ਕੀਤਾ ਉਸ ਨੂੰ। ਫਿਰ ਵੀ ਅਸੀਂ ਸਾਡੀਆਂ ਜਿਹੜੀਆਂ ਕੋਸ਼ਿਸ਼ਾਂ ਹੈ ਵੀ ਚਲੋ ਸਰਕਾਰ ਇਹ ਜਗ੍ਹਾ ਹੈ ਹੈਗੀ ਹੈ, ਇਸ ਜਗ੍ਹਾ ਦੇ ਵਿੱਚ ਗਊਸ਼ਾਲਾ ਬਹੁਤ ਵੱਡੀ ਬਣੀ ਹੋਈ ਹੈ, ਪਰ ਇਸ ਨੂੰ ਮੇਨਟੇਨ ਕਰਨ ਦੇ ਵਿੱਚ ਰੋਜ਼ 10,000 ਰੁਪਏ ਚਾਹੀਦਾ ਸੀ ਮਿਨੀਮਮ, ਇੰਨੀਆਂ ਗਊਆਂ ਨੂੰ, 200 250 ਗਊਆਂ ਨੂੰ। ਗਊਆਂ ਦੀ ਕਪੈਸਿਟੀ 1500 ਦੀ ਹੈ।
ਆ ਕਿੰਨੇ ਰਹੇ ਹੁਣ?
ਡੇਲੀ ਕੁਛ ਨਾ ਕੁਛ ਨਗਰ ਨਿਗਮ ਛੱਡ ਰਿਹਾ ਜੀ। ਹਜੇ ਤੱਕ 1 ਰੁਪਿਆ ਵੀ ਨਹੀਂ ਆ ਰਿਹਾ ਸਾਨੂੰ, 1 ਰੁਪਿਆ ਸਿੰਗਲ ਪੈਨੀ ਵੀ।
ਅਸੀਂ ਆਪਦੇ ਤਰਫ ਤੋਂ ਹੀ ਇਸ ਗਊਸ਼ਾਲਾ ਨੂੰ ਜਿੰਨਾ ਵੀ ਕਰ ਸਕਦੇ ਹਾਂ, ਲਗਭਗ 15 ਲੱਖ ਰੁਪਈਆ ਇਸ ਤੇ ਹੁਣ ਤੱਕ ਖਰਚ ਹੋ ਚੁੱਕਿਆ ਹੈ, ਪਰ ਸਰਕਾਰ ਤੋਂ ਹਜੇ ਕੋਈ ਪੈਸਾ ਨਹੀਂ ਆਇਆ ਸਾਡੇ ਕੋਲ।
ਅੱਜ ਪਿੰਡ ਵਾਸੀਆਂ ਦੀ ਸਹਿਮਤੀ ਹੋ ਗਈ ਆ?
ਪਿੰਡ ਵਾਸੀਆਂ ਦੇ ਸਹਿਮਤੀ ਹੈ ਜੀ। ਪਿੰਡ ਵਾਸੀਆਂ ਨੂੰ ਇਹੀ ਦੱਸਿਆ ਵੀ ਜੇ ਅਸੀਂ ਇਸ ਲਈ ਜ਼ਿੰਮੇਦਾਰ ਹੈ, ਕੋਈ ਗਲਤੀ ਵੀ ਹੋ ਜਾਂਦੀ ਹੈ, ਵੈਸੇ ਤਾਂ ਐਕਸੀਡੈਂਟ ਹੈ, ਗਲਤੀ ਨਹੀਂ ਹੈ, ਐਕਸੀਡੈਂਟ ਹੈ, ਪਰ ਉਹ ਅਸੀਂ ਵੀ ਕਵਾਂਗੇ ਵੀ ਸਾਡੀ ਉਹ ਗਲਤੀ ਹੈ, ਕਿਉਂਕਿ ਉਹ ਢਿੱਗ ਡਿੱਗ ਪਈ ਤਾਂ ਟਰੈਕਟਰ ਡਿੱਗ ਪਿਆ, ਬੰਦੇ ਦੀ ਜਾਨ ਵੀ ਬਚ ਗਈ ਜੀ, ਨਹੀਂ ਤਾਂ ਬੰਦੇ ਦੀ ਜਾਨ ਚਲੀ ਜਾਣੀ। ਅਸੀਂ ਇਸ ਗੱਲ ਨੂੰ ਵੀ ਸ਼ੁਕਰਗੁਜ਼ਾਰ ਹਾਂ, ਕਿਉਂਕਿ ਮਰੀ ਹੋਈ ਗਊ ਨੂੰ ਡਿਸਪੋਜ਼ ਕਰਨ ਦੀ ਹੈ, ਕਿਉਂਕਿ ਬਹੁਤ ਹੈਵੀ ਗਊ ਸੀ, ਉਹਨੂੰ ਚੱਕਣਾ, ਉਹਨੂੰ ਸੰਭਾਲਣਾ ਬਹੁਤ ਔਖਾ ਸੀ, ਮੈਨੂਅਲੀ ਨਹੀਂ ਹੋ ਸਕਦਾ ਸੀ, ਉਹ ਟਰੈਕਟਰ ਨਾਲ ਹੀ ਖਿੱਚ ਕੇ ਲਿਜਾਇਆ ਗਿਆ ਸੀ ਉੱਥੇ।
ਮਾਮਲਾ ਸੀਗਾ ਪਿੰਡ ਝੁੰਬਾ ਦੇ ਵਿੱਚ ਇੱਕ ਗਊਸ਼ਾਲਾ ਹੈ, ਸਰਕਾਰੀ ਗਊਸ਼ਾਲਾ ਤਕਰੀਬਨ 7 ਏਕੜ 'ਚ ਬਣੀ ਵੀ ਹੈ। ਉੱਥੇ ਪਿੰਡ ਵਾਲਿਆਂ ਵੱਲੋਂ ਇਹ ਦੋਸ਼ ਸੀਗਾ ਜਿਹੜਾ ਪ੍ਰਬੰਧਕ ਇੱਥੇ ਠੇਕੇਦਾਰ ਵੀ ਇਹਨੇ ਪ੍ਰਬੰਧ ਸਹੀ ਨਹੀਂ ਕਰਦਾ ਹੈਗਾ, ਜੋ ਵੀ ਗਊ ਧਨ ਦੀ ਮਤਲਬ ਮੌਤ ਹੋ ਜਾਂਦੀ ਹੈ ਬਿਮਾਰ ਕਰਕੇ ਜਾਂ ਕਿਸੇ ਵੀ ਕਾਰਨਾਂ ਕਰਕੇ, ਉਹਨਾਂ ਨੂੰ ਫਿਰ ਇਹ ਦੱਬਦੇ ਵਗੈਰਾ ਜਾਂ ਸਹੀ ਤਰੀਕੇ ਨਾਲ ਨਹੀਂ ਹੈਗੇ, ਆਸੇ-ਪਾਸੇ ਬਦਬੂ ਆਉਂਦੀ ਹੈ ਅਤੇ ਹੋਰ ਬਿਮਾਰੀ ਫੈਲਣ ਦਾ ਵੀ ਖਤਰਾ। ਅਤੇ ਇਸ ਕਰਕੇ ਅੱਜ ਇਹਨਾਂ ਦੀ ਇਹੀ ਸਹਿਮਤੀ ਕਰਵਾਈ ਹੈ ਦੋਵੇਂ ਤਰ੍ਹਾਂ ਦੀ ਵੀ ਅੱਗੇ ਤੋਂ ਜਿਹੜੇ ਹੈਗੇ ਆ ਗਊਸ਼ਾਲਾ ਦੇ ਵਿੱਚ ਹੋਰ ਵੀ ਜਿਹੜੇ ਘਾਟ ਵਾਧ ਹੈਗੇ ਪ੍ਰਬੰਧਾਂ ਦੀ, ਉਹ ਪ੍ਰਬੰਧ ਸਹੀ ਤਰੀਕੇ ਨਾਲ ਕਰਵਾਏ ਜਾਣ।
ਕਿਸ ਗੱਲ ਤੇ ਸਹਿਮਤੀ ਹੋਈ?
ਸਹਿਮਤੀ ਇਹੀ ਹੈ ਵੀ ਇੱਕ ਤਾਂ ਜਿਹੜਾ ਹੈਗਾ ਚਾਰਾ ਵਗੈਰਾ ਹੈਗਾ ਉਹ ਕੋਈ ਬਾਹਲਾ ਜ਼ਿਆਦਾ ਬੇਹਾ ਨਾ ਪਾਇਆ ਜਾਵੇ ਆਪਣੇ ਗਊ ਧਨ ਨੂੰ। ਇੱਕ ਜੇ ਕਿਸੇ ਗਊ ਦੀ ਜਾਂ ਵੱਛੇ ਦੀ ਮੌਤ ਵਗੈਰਾ ਹੋ ਜਾਂਦੀ ਆ ਤਾਂ ਉਹ ਇੱਥੇ ਨਹੀਂ ਦੱਬਿਆ ਜਾਊਗਾ, ਉਹ ਕਿਤੇ ਹੱਡਾ ਰੋੜੀ 'ਚ ਮਤਲਬ ਉਹਨੂੰ ਪ੍ਰੋਪਰ ਤਰੀਕੇ ਨਾਲ ਚੁਕਵਾਇਆ ਜਾਊਗਾ। ਅਤੇ ਹੋਰ ਵੀ ਜਿਹੜੇ ਇੱਥੇ ਕਰਮਚਾਰੀ ਘੱਟ ਹਾਜ਼ਰ ਰਹਿੰਦੇ ਨੇ ਅਤੇ ਉਹ ਜਿਹੜੇ ਹੈਗੇ 7 ਕੇ 8 ਇਹਨਾਂ ਨੇ ਦੱਸੇ ਆ, ਉਹ ਸਾਰੇ ਹਾਜ਼ਰ ਰਿਹਾ ਕਰਨਗੇ ਜੀ। ਅਤੇ ਇੱਕ ਜਿਹੜਾ ਵੈਟਰਨਰੀ ਇੰਸਪੈਕਟਰ ਜਾਂ ਡਾਕਟਰ ਹੈ ਉਹ ਰੈਗੂਲਰ ਇੱਥੇ ਵਿਜ਼ਿਟ ਕਰਦਾ ਰਹੂਗਾ।
ਸਹਿਮਤੀ ਹੋ ਗਈ ਸਰ?
ਹਾਂ, ਸਹਿਮਤੀ ਹੋ ਗਈ ਜੀ।